ਰਾਜਵੀਰ ਜਵੰਦਾ ਦੁਨੀਆ ਦੇ ਵਿੱਚ ਨਹੀਂ ਰਿਹਾ। ਅੱਜ ਪੂਰਾ ਪੰਜਾਬ ਰੋ ਰਿਹਾ ਸੀ। ਜਿੱਥੇ ਪੂਰਾ ਪੰਜਾਬ ਰੋ ਰਿਹਾ ਸੀ, ਉੱਥੇ ਹੀ ਉਸਦੇ ਪਰਿਵਾਰ ਦਾ ਕੀ ਹਾਲ ਹੋਊਗਾ ਜਿਸ ਦਾ ਉਸਦੇ ਨਾਲ ਖੂਨ ਦਾ ਰਿਸ਼ਤਾ ਸੀ। ਤੁਹਾਨੂੰ ਦੱਸ ਦਿੰਦੇ ਆ ਕਿ ਰਾਜਵੀਰ ਜਵੰਦੇ ਦੀ ਲਵ ਮੈਰਿਜ ਸੀ। ਦੋਵੇਂ ਬਹੁਤ ਖੁਸ਼ ਸੀ ਜਦੋਂ ਦੋਹਾਂ ਦਾ ਵਿਆਹ ਹੋਇਆ। ਯੂਨੀਵਰਸਿਟੀ ਟਾਈਮ ਤੋਂ ਦੋਵੇਂ ਜਾਣਦੇ ਸੀ। ਔਖੇ ਟਾਈਮ ਰਾਜਵੀਰ ਜਵੰਦੇ ਦੇ ਨਾਲ ਕੁੜੀ ਖੜੀ ਰਹੀ। ਤੁਹਾਨੂੰ ਦੱਸ ਦਿੰਦੇ ਆ, ਸਟਰਗਲ ਟਾਈਮ ਦੇ ਵਿੱਚ ਰਾਜਵੀਰ ਜਵੰਦਾ ਕਹਿੰਦਾ ਕਿ ਕਈ ਵਾਰ ਅਜਿਹਾ ਟਾਈਮ ਵੀ ਆ ਜਾਂਦਾ ਸੀ ਕਿ ਮੈਸ ਦੇ ਪੈਸੇ ਦੇਣੇ ਵੀ ਔਖੇ ਹੁੰਦੇ ਸੀ, ਪਰ ਇਸ ਕੁੜੀ ਨੇ ਮੇਰਾ ਕਦੇ ਵੀ ਜਿਹੜਾ ਉਹ ਸਾਥ ਨਹੀਂ ਛੱਡਿਆ। ਇਸ ਨੇ ਹਮੇਸ਼ਾ ਸਾਥ ਦਿੱਤਾ ਤੇ ਜਦੋਂ ਉਹ ਨੌਕਰੀ ਤੇ ਲੱਗਾ ਉਦੋਂ ਵੀ ਸਾਥ ਰਿਹਾ। ਉਸ ਤੋਂ ਬਾਅਦ ਜਦੋਂ ਕਲਾਕਾਰੀ ਲਾਈਨ ਦੇ ਵਿੱਚ ਆਇਆ ਤੇ ਉਦੋਂ ਵੀ ਉਸ ਦਾ ਸਾਥ ਰਿਹਾ। ਇਹਨਾਂ ਨੇ ਅੱਜ ਤੋਂ ਸੱਤ ਸਾਲ ਪਹਿਲਾਂ ਵਿਆਹ ਦੇ ਬੰਧਨ ਦੇ ਵਿੱਚ ਬੱਝ ਗਏ ਸੀ। ਦੋਵੇਂ ਜੀ ਬਹੁਤ ਖੁਸ਼ ਸੀ ਕਿਉਂਕਿ ਬਚਪਨ ਦਾ ਜੇਕਰ ਆਖਿਆ ਜਾਵੇ ਤਾਂ ਪਿਆਰ ਮਿਲ ਗਿਆ ਸੀ ਉਸ ਕੁੜੀ ਨੂੰ। ਪਰ ਉਸ ਨੂੰ ਸ਼ਾਇਦ ਇਹ ਗੱਲ ਦਾ ਨਹੀਂ ਪਤਾ ਸੀ ਕਿ ਪ੍ਰਮਾਤਮਾ ਜਿਹੜੀਆਂ ਖੁਸ਼ੀਆਂ ਉਸ ਨੂੰ ਦੇ ਰਿਹਾ ਹੈ ਬਹੁਤ ਜਲਦ ਖੋਹ ਲਵੇਗਾ, ਕਿਉਂਕਿ ਉਸ ਦੀ ਪਤਨੀ ਨੇ ਜਦੋਂ ਰਾਜਵੀਰ ਜਵੰਦਾ ਪੂਰੇ ਜਮਾਂ ਸਿਖਰ ਤੇ ਸੀ ਉਦੋਂ ਉਸ ਦੇ ਨਾਲ ਵਿਆਹ ਕਰਵਾਇਆ ਸੀ, ਜਦੋਂ ਲੱਖਾਂ ਕੁੜੀਆਂ ਰਾਜਵੀਰ ਜਵੰਦੇ ਉੱਤੋਂ ਜਾਨ ਵਾਰਦੀਆਂ ਸੀ। ਪਰ ਰਾਜਵੀਰ ਜਵੰਦਾ ਪੰਜਾਬ ਦੇ ਮੁੰਡਿਆਂ ਵਾਂਗ ਅਣਖੀ ਸੀ, ਉਸਨੇ ਆਪਣੇ ਬੋਲ ਪੁਗਾਏ। ਅੱਜ ਜਦੋਂ ਧਾਹਾਂ ਮਾਰ ਕੇ ਪਤਨੀ ਰੋ ਰਹੀ ਸੀ ਤੇ ਉਹ ਗਿਲਾ ਕਰ ਰਹੀ ਸੀ ਰਾਜਵੀਰ ਜਵੰਦੇ ਤੇ, ਉਹ ਆਖ ਰਹੀ ਸੀ ਕਿ ਮੈਂ ਤੈਨੂੰ ਬਹੁਤ ਰੋਕਿਆ ਸੀ ਕਿ ਬਾਈਕ ਦੇ ਉੱਤੇ ਨਾ ਜਾ, ਗੱਡੀ ਤੇ ਚੱਲ ਜਾ ਜੇਕਰ ਘੁੰਮਣ ਵੀ ਜਾਣਾ, ਪਰ ਤੂੰ ਮੇਰੀ ਇੱਕ ਨਾ ਸੁਣੀ। ਤੇਰੀ ਇਹ ਅਣਗਹਿਲੀ ਸਾਰੇ ਪਰਿਵਾਰ ਦੇ ਉੱਤੇ ਭਾਰੀ ਪੈ ਗਈ। ਬੱਚੇ ਕੀ ਕਰਨਗੇ, ਬੱਚੇ ਰੁੱਲ ਜਾਣਗੇ, ਮੈਂ ਬੱਚਿਆਂ ਨੂੰ ਉਹਨਾਂ ਦਾ ਪਾਪਾ ਕਿਵੇਂ ਦੇਵੇਂਗੀ। ਜਦੋਂ ਇਹ ਗੱਲ ਸੁਣੀ ਤੇ ਸਾਰੇ ਪਾਸੇ ਜਿੰਨੇ ਲੋਕ ਉੱਥੇ ਆਸੇ-ਪਾਸੇ ਖੜੇ ਸੀ, ਸਾਰਿਆਂ ਦੇ ਅੱਖਾਂ ਦੇ ਵਿੱਚ ਹੰਝੂ ਆ ਤੁਰੇ। ਪਰ ਬੇਵਸ ਹੋਈ ਮਾਂ ਨੂੰ ਸਮਝਾਉਂਦੀ ਹੋਈ ਰਾਜਵੀਰ ਜਵੰਦਾ ਦੀ ਪਤਨੀ, ਜਿਸ ਦੇ ਆਪਣੇ ਸੀਨੇ ਦੇ ਵਿੱਚ ਇੰਨਾ ਦੁੱਖ ਸੀ, ਉਹ ਆਖ ਰਹੀ ਸੀ ਆਪਣੀ ਮਾਤਾ ਨੂੰ, ਰਾਜਵੀਰ ਜਵੰਦੇ ਦੀ ਮਾਤਾ ਨੂੰ ਤੇ ਆਪਣੀ ਸੱਸ ਨੂੰ ਗਲ ਨਾਲ ਲਾ ਕੇ ਆਖ ਰਹੀ ਸੀ ਕਿ ਮਾਤਾ, ਰਾਜਵੀਰ ਚਲਾ ਗਿਆ, ਪਰ ਤੁਸੀਂ ਸਾਡੇ ਨਾਲ ਰਹੋ, ਆਪਾਂ ਰਲ ਮਿਲ ਕੇ ਇਸ ਦੁੱਖ ਦੀ ਘੜੀ ਦੇ ਵਿੱਚੋਂ ਬਾਹਰ ਨਿਕਲ ਜਾਂਗੇ। ਕਿਉਂਕਿ ਉਹ ਜਾਣਦੀ ਸੀ ਕਿ ਜਿਸ ਤਰੀਕੇ ਦੇ ਨਾਲ ਰਾਜਵੀਰ ਜਵੰਦੇ ਦੀ ਮਾਤਾ ਦਾ ਹਾਲ ਆ, ਉਹ ਸੀਰੀਅਸ ਨਾ ਹੋ ਜੇ। ਬਹੁਤ ਜ਼ਿਆਦਾ ਵਿਰਲਾਪ ਕਰ ਰਹੀ ਸੀ, ਜਿਸ ਦਾ ਜਵਾਨ ਪੁੱਤ ਸੋਹਣਾ ਸੁਨੱਖਾ, ਜਿਸਨੇ ਛੋਟਾ ਹੁੰਦਾ ਪਾਲਿਆ ਸੀ, ਜਿਸਨੇ ਉਸ ਦੇ ਵਿੱਚ ਸੁਪਨੇ ਵੇਖੇ ਸੀ ਤੇ ਜਵੰਦੇ ਨੇ ਉਹ ਸੁਪਨੇ ਪੂਰੇ ਵੀ ਕੀਤੇ ਸੀ। ਇਹ ਸਭ ਜਦੋਂ ਉਸ ਦੀਆਂ ਅੱਖਾਂ ਦੇ ਸਾਹਮਣੇ ਰੇਤ ਹੋ ਰਿਹਾ ਸੀ, ਰਾਖ ਹੋ ਰਿਹਾ ਸੀ, ਤੇ ਉਹ ਮਾਂ ਕਿਵੇਂ ਜਰਦੀ? ਮਾਂ ਤਾਂ ਆਪਣੇ ਪੁੱਤ ਦੇ ਕੰਡਾ ਚੁੱਭਿਆ ਵੀ ਨਹੀਂ ਜਰਦੀ, ਤੇ ਫਿਰ ਏਡੀ ਵੱਡੀ ਜਿਹੜੀ ਸੱਟ ਆ, ਏਡੀ ਵੱਡੀ ਜਿਹੜਾ ਦੁਖਾਂਤ ਆ, ਏਡਾ ਵੱਡਾ ਵਿਛੋੜਾ, ਉਹ ਕਿਵੇਂ ਸਹਿਣ ਕਰਦੀ? ਕੁਝ ਚਿਰ ਪਹਿਲਾਂ ਹੀ ਰਾਜਵੀਰ ਜਵੰਦੇ ਦਾ ਪਿਤਾ ਇਸ ਦੁਨੀਆ ਤੋਂ ਚਲਾ ਗਿਆ ਸੀ ਤੇ ਇੱਕ ਇੰਟਰਵਿਊ ਦੇ ਵਿੱਚ ਭਾਵਕ ਹੁੰਦੀ ਹੋਈ ਰਾਜਵੀਰ ਜਵੰਦੇ ਦੀ ਮਾਂ ਆਖ ਰਹੀ ਸੀ ਕਿ ਸਾਨੂੰ ਤਾਂ ਪਤਾ ਹੀ ਨਹੀਂ ਸੀ ਸੌਦਾ ਕਿੱਥੋਂ ਲੈ ਕੇ ਆਉਣਾ, ਜਵੰਦੇ ਦਾ ਪਿਤਾ ਹੀ ਲੈ ਕੇ ਆਉਂਦਾ ਸੀ ਤੇ ਸਾਨੂੰ ਬਹੁਤ ਜ਼ਿਆਦਾ ਦੁੱਖ ਆ ਉਸਦੇ ਜਾਣ ਦਾ, ਕਿਉਂਕਿ ਅਸੀਂ ਇਕੱਲੇ ਰਹਿ ਗਏ ਹਾਂ। ਪਰਮਾਤਮਾ ਨੇ ਸਭ ਕੁਝ ਦਿੱਤਾ। ਲੋਕ ਸਿਆਣੇ ਆਖਦੇ ਆ ਕਿ ਪਰਮਾਤਮਾ ਤੋਂ ਤੰਦਰੁਸਤੀ ਮੰਗੋ, ਜੀਆਂ ਦਾ ਸਾਥ ਮੰਗੋ। ਜਿਨ੍ਹਾਂ ਦੇ ਜੀਅ ਵਿਛੜ ਜਾਂਦੇ ਆ ਉਹਨਾਂ ਨੂੰ ਪਤਾ ਕਿ ਉਹ ਕਿਸ ਤਰੀਕੇ ਦੇ ਨਾਲ ਹਾਲਾਤ ਉਹਨਾਂ ਦੇ ਬਣਦੇ ਆ, ਕਿਸ ਤਰੀਕੇ ਦੇ ਨਾਲ ਜਿਹੜੀ ਜ਼ਿੰਦਗੀ ਜਿਉਂਦੇ ਆ। ਪਰ ਅੱਜ ਰਾਜਵੀਰ ਜਵੰਦੇ ਦੀ ਧਰਮ ਪਤਨੀ ਤੇ ਉਹਨਾਂ ਉਸ ਦੀ ਮਾਤਾ ਦੋਵੇਂ ਵਰਲਾਪ ਵੀ ਕਰ ਰਹੀਆਂ ਸੀ ਤੇ ਸੰਗਤ ਕੋਲ ਖੜੀ ਉਹ ਸਿਰਫ ਪਰਮਾਤਮਾ ਅੱਗੇ ਇਹੀ ਬੇਨਤੀ ਕਰ ਰਹੀ ਸੀ ਕਿ ਪਰਮਾਤਮਾ, ਜਿਹੜਾ ਭਾਣਾ ਸੀ ਉਹ ਵਾਪਰ ਗਿਆ, ਹੁਣ ਤੂੰ ਹੌਸਲਾ ਦੇ ਇਹਨਾਂ ਨੂੰ, ਹੌਸਲਾ ਦੇ ਕਿ ਇਹ ਇਸ ਸਦਮੇ ਦੇ ਵਿੱਚੋਂ ਭਾਵੇਂ ਬਾਹਰ ਨਹੀਂ ਨਿਕਲ ਸਕਦੀਆਂ, ਪਰ ਇਸ ਸਦਮੇ ਦੇ ਜਿਹੜਾ ਥੋੜਾ ਬਹੁਤਾ ਮੱਲਮ ਜ਼ਰੂਰ ਲਾ।